ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ ਤੁਸੀਂ ਜਗ੍ਹਾ ਤੋਂ ਅੰਦਾਜ਼ਾ ਲਾ ਹੀ ਲਿਆ, ਉਹ ਨਰਮ ਜਿਹਾ ਬੰਦਾ। ਚਾਰ ਜਾਨਵਰ ਸੇਲ ਆ ਨਰਮ ਜਿਹੇ ਬੰਦੇ ਦੇ। ਤਿੰਨ ਲਾਲ ਬਦਾਮੀ ਰੰਗ ਦੀਆਂ ਵਹਿੜਾਂ, ਇੱਕ ਡੱਬੀ ਵਹਿੜ ਆ, ਚਾਰ ਜਾਨਵਰ ਆ। ਵਲ ਢਿੱਲਾਂ ਬਹੁਤ ਬਾਕੀ ਆ, ਲੇਵੇ ਲਗਭਗ ਸਾਰੀਆਂ ਦੇ ਸੋਹਣੇ ਤੇ ਵਜਨ ਚੈੱਕ ਕਰ ਲਓ ਪਹਿਲਾਂ ਹੀ। ਪੂਰੀਆਂ ਭਾਰੀਆਂ ਜਾਨ ਵਾਲੀਆਂ ਵਹਿੜਾਂ ਚਾਰੇ ਹੀ। ਐਂ ਨਹੀਂ ਹੋਊਗਾ ਕਿ ਕੋਈ ਮਰੀ ਹੰਬੀ ਜੀ ਹੋਊ ਤੇ ਕੋਈ ਵਹਿੜ ਖਰੀਦ ਕੇ ਲੈ ਗਿਆ, ਨਾਲੇ ਤਾਂ ਪੈਸੇ ਲਾ ਕੇ ਵਹਿੜ ਲੈ ਗਿਆ ਤੇ ਆਂਢੀ ਗੁਆਂਢੀ ਉਹਨੂੰ ਝੇਡਾਂ ਕਰੀ ਜਾਣਗੇ ਕਿ ਆ ਮਰੀ ਹੰਬੀ ਜੀ ਕਿੱਧਰੋਂ ਲੈ ਆਇਆ। ਕੋਈ ਝੇਡਾ ਨਹੀਂ ਕਰਦਾ, ਪੂਰੀਆਂ ਰਾਜੀ ਵਹਿੜਾਂ, ਸੀਲ ਸਾਊ ਫੁੱਲ ਆ ਤੇ ਨਿੱਕੇ ਨਿੱਕੇ ਭਾ ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਂ ਦੱਸ ਦਈਏ। ਫੋਨ ਨੰਬਰ ਦੱਸ ਦਿਓ।
8548 8781, 8548 8781।
ਰੈੱਡ ਬੁੱਲ ਵਾਲੀਆਂ ਸ਼ਰਟਾਂ ਵਾਹਵਾ ਪਾਉਣਾ ਤੇ ਕਿਤੇ ਪੀਂਦਾ ਤਾਂ ਨਹੀਂ ਨੈਤੀ ਕਿਤੇ?
ਨਹੀਂ ਨਹੀਂ ਭਰਾਵਾ, ਬਚੇ ਆਏ ਤਾਂ।
ਚਲੋ ਬਚਾਈ ਰੱਖੇ। ਸੀਲ ਸਾਊ ਫੁੱਲ ਆ ਜਾਨਵਰ। ਦੱਸ ਦੇ ਪਹਿਲਾਂ ਫੋਨ ਨੰਬਰ।
ਇਹ ਪਹਿਲਾ ਸੂਆ, 8548 8781, 8548 8781।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਆਪਾਂ ਬਾਹਲਾ ਨਹੀਂ ਕਹਿੰਦੇ ਯਾਰ, ਕਹਿਣ ਨੂੰ ਤਾਂ ਭਾਵੇਂ 17 18 ਮੂੰਹ ਤੋਂ ਕਹਿਣਾ ਹੀ ਆ, 14 15 ਲੀਟਰ ਪਿਆ ਜੂਗੀ। ਪਹਿਲਾ ਸੂਆ ਸੂੰਦੀ ਆ, ਮੇਰੇ ਸਾਹ ਛੱਕ ਦੇ ਦੰਦ ਚੁੱਕਦੀ ਆ ਇਹ।
ਨਿੱਕਾ ਜਿਹਾ ਭਾ।
ਇਹ ਜੇ ਤਾਂ ਘਾਟ ਵੱਧ ਕਰਾਉਣੀ ਆ ਫਿਰ ਤਾਂ 56,000 ਆ, 53.500 ਰੁਪਏ ਦੇ ਦੇ।
53.500 ਦੀ ਦੇ ਦੇਣੀ ਆ। ਗੋਲੇ ਵਰਗੀ ਜਰਸੀ ਆ, ਵਜਨ ਵੀ ਬਹੁਤ ਆ ਤੇ ਬਰੀਡ ਵੀ ਫੁੱਲ ਹੀ ਆ। ਪਹਿਲੇ ਸੂਏ ਸੂੰਦੀ ਆ, 6 ਦੰਦ ਆ। ਬਾਈ ਕਹਿੰਦਾ ਝੂਠ ਮਾਰਨਾ ਤਾਂ 17 18 ਕਿਲੋ ਕਹਿ ਦਿੰਨੇ ਆ, ਮੂੰਹ ਹੀ ਹਿਲਾਉਣਾ, ਪਰ ਮਾੜੀ ਗੱਲ ਆ ਜਿਹੜੇ ਮੂੰਹ ਹਿਲਾਉਂਦੇ ਆ ਝੂਠ ਮਾਰਨ ਵਾਲਾ।
ਮੂੰਹ ਮੱਥੇ ਦੀ ਬਹੁਤ ਸੋਹਣੀ ਆ,
ਹਾਂ, ਬੂਥੀ ਬਾਥੀ ਸੋਹਣੀ ਆ। 14 15 ਕੁ ਬਾਈ ਦਸ ਤਾਂ ਆਰਾਮ ਨਾਲ ਪਿਆ ਜੂ। ਇੰਨਾ ਕੁ ਦੁੱਧ ਤਾਂ ਫਿਰ ਕੋਈ ਬਾਹਲਾ ਵੀ ਨਹੀਂ, ਖੁੱਲਾ ਪਿਆ ਜੂ। ਫਲ ਢਲਾਂ ਬਹੁਤ ਬਾਕੀ ਆ। 2-4 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ ਵਲ ਢਲ ਸਾਰੀ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂਣਾ। 53,000 ਦੀ ਦੇ ਦੇਣੀ ਆ। ਗੁਲਾਬੀ ਥਾਣ, ਸੀਲ ਫੁੱਲ ਆ, ਭਾਵੇਂ ਜਵਾਕ ਚ ਹੋਈ ਜਾਣ, ਇੰਨੀ ਸੀਲ ਹੈ।
ਸੀਲ ਠੰਡੀ ਦਾ ਬਹੁਤ ਪੂਰੀ ਜਮਾਂ।
ਪੂਰੀ ਸੋਹਣੀ ਵੈੜ, ਨਵਾਂ ਹਾਣ, ਪਹਿਲਾ ਸੂਆ, 6 ਦੰਦ।
ਇਹ ਤਾਂ ਢਿੱਲਾ ਢੁੱਲਾ ਬਹੁਤ, ਪੰਜਾਂ ਦਿਨ ਲੈ ਜੂਗੀ, ਜਾਂ 4 ਲੈ ਜੇ 5 ਲੈ ਜੇ, ਇੰਨੇ ਕੁ ਦਿਨ ਮਸਾਂ ਲਾਓ।
ਹਾਂ, ਆਹ ਸਾਰੀ ਵਲ ਢਿੱਲ ਕੱਢ ਕੇ ਸੂ, 4-5 ਦਿਨਾਂ ਦੇ ਵਿੱਚ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ। ਭਾਅ ਵੀ ਫਿਰ ਜਾਇਜ਼ ਹੀ ਆ, 53,000। ਐਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ, ਮਹਿੰਗਾਈ ਹੈਗੀ ਆ। ਕੱਲੇ ਪਸ਼ੂਆਂ ਵਾਲੇ ਪਾਸੇ ਨਹੀਂ ਮਹਿੰਗਾਈ, ਸਾਰੇ ਪਾਸੇ ਹੀ ਬਹੁਤ ਆ। ਸੌਦਾ ਲੈਣ ਉੱਠ ਜਾਓ ਸ਼ਹਿਰ, ਤੁਹਾਨੂੰ ਵੀ ਪਤਾ ਕਿੰਨੇ ਲੱਗਦੇ ਆ।
ਹੋਰ ਕਿਸੇ ਕੋਲੇ ਹੁੰਦੀ ਅਗਲਾ 60,000 ਰੁਪਇਆ ਕਹਿਣਾ ਸੀ, ਪਰ ਆਪਾਂ ਉਹਨਾਂ ਜਾਇਜ਼ ਜਿਹਾ ਰੱਖਿਆ ਮੁੱਲ ਵਾਲਾ।
ਹਾਂ, ਇਹ ਤੇ ਆ ਜਾ।
ਇਹ ਦੂਜਾ ਸੂਆ ਸੂੰਦੀ ਆ, ਸਾਹੀਵਾਲ। ਇਹ ਦੂਜਾ ਸੂਆ ਸੂੰਦੀ ਆ। ਦੁੱਧ ਇਹਦਾ ਪਹਿਲੇ ਸੂਆ ਦਾ ਦੱਸਦੇ 15 ਲੀਟਰ ਪਿਆ ਸੀ। ਲੈ ਵੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਐ ਨਹੀਂ ਜਮਾਂ ਹੀ ਨਹੀਂ ਯਾਰ, ਲੱਤ ਮਾਰ ਜੇ ਮੇਰੀ ਹੈ।
ਵੇਖੀ ਲੱਤ ਲੁੱਤ ਨਾ ਮਾਰੇ, ਨਾਲੇ ਕਰਦੇ ਸਾਹੀਵਾਲ ਮਾਰਦੀ ਐ।
ਇਹ ਮੈਂ ਨਾ ਮਾਰਨ ਵਾਲੀ ਕੋਈ ਵੀ ਨਹੀਂ ਗੀ, ਪੁੱਛਾਂ ਚੱਕਣਗੀਆਂ, ਇਹੋ ਜਿਹੀਆਂ ਗਾਈਆਂ ਲਿਆਂਦੀਆਂ।
ਕਿੰਨਾ ਦੁੱਧ ਦੱਸਿਆ?
ਦੁੱਧ ਉਹਨਾਂ ਨੇ ਦੱਸਿਆ 15 ਲੀਟਰ ਪਹਿਲੇ ਸੂਏ ਦਾ ਚੋਇਆ।
ਕਿੰਨੇ ਦੀ?
ਦੇਊਗੀ 17 18 ਲੀਟਰ, ਪਰ ਆਪਣੇ ਕੋਲ 15 16 ਮੰਨ ਕੇ ਲੈ ਲਈ।
ਕਿੰਨੇ ਦੀ? ਜਾਇਜ਼ ਆ।
ਇਹ ਵੀ 53,000 ਦੀ ਦੇ ਦਿਆਂਗੇ।
ਲਓ ਜੀ, ਭਾਵੇਂ ਜਰਸੀ ਲੈ ਲਓ।
ਇੱਕ ਗੱਲ ਆ ਵੀਰੇ, ਸਾਰਿਆਂ ਨੂੰ ਬੇਨਤੀ ਆ, ਮੇਰੇ ਘਰੇ ਆ ਕੇ ਫੁੱਲ ਤਸੱਲੀ ਕਰਕੇ ਲੈ ਕੇ ਜਾਓ। ਮੈਂ ਖੁਦ ਕਹਿੰਦਾ ਵੀ ਤਸੱਲੀ ਕਰਕੇ ਲੈ ਕੇ ਜਾਓ, ਆਨਲਾਈਨ ਨਾ ਮੰਗਵਾਇਓ।
ਸਹੀ ਆ।
ਕਿਉਂ ਪਤਾ ਕੀ ਆ, ਕਿਸੇ ਕੋਲੇ ਕਿਸੇ ਦਾ ਡੰਗਰ ਜਾ ਵੜਦਾ ਆਨਲਾਈਨ ਗਲਤ, ਮੁੜ ਕੇ ਅਗਲੇ ਨੂੰ ਮੰਦਾ ਚੰਗਾ ਬੋਲਦੇ ਆ। ਮੈਂ ਕਹਿੰਦਾ ਮੇਰੇ ਘਰੇ
ਨਹੀਂ ਯਾਰ, ਵੀਡੀਓ ਦਾ ਬਣਾਉਣ ਦਾ ਜ਼ਰੀਆ ਤਾਂ ਇਹੀ ਆ ਕਿ ਆਪਾਂ ਨੂੰ ਘਰੇ ਬੈਠੇ ਨੂੰ ਪਤਾ ਲੱਗ ਜਾਂਦਾ, ਐ ਨਹੀਂਗਾ ਕਿ ਸੰਦੂਕ 'ਚ ਬੈਠੇ ਮੰਗਾਓ।
ਕਈ ਬੰਦੇ ਘਰੇ ਬੈਠੇ ਮੁੜ ਕੇ ਮੰਗਾ ਲੈਂਦੇ ਆ, ਉਹ ਕਿਸੇ ਦਾ ਪਸ਼ੂ ਕੋਈ 19 21 ਹੁੰਦੀ ਆ ਗੱਲਬਾਤ, ਤੇ ਉਹ ਫਿਰ ਮੁੜ ਕੇ ਮੰਦਾ ਚੰਗਾ ਐਵੇਂ ਬੋਲਦਾ।
ਹਾਂ, ਉਹ ਦੂਜਿਆਂ ਤੇ ਹੀ ਪ੍ਰਭਾਵ ਪੈਂਦਾ।
ਗਲਤ ਕਮੈਂਟਾਂ 'ਚ ਗਲਤ ਕਮੈਂਟ ਕਰਦੇ, ਫਿਰ ਦੂਜੇ ਤੇ ਅਸਰ।
ਹਾਂ, ਇਹ ਤਾਂ ਗੱਲ ਹੈ ਕਿ ਦੋਸਤੋ, ਇਹ ਸਹੀ ਗੱਲ ਹੈ। ਮੈਂ ਤਾਂ ਕਹਿਣਾ ਹੀ ਕਹਿਣਾ, ਬਾਈ ਤਾਂ ਆਪ ਕਹੀ ਜਾਂਦਾ ਕਿ ਭਰਾਵੋ
ਆਪਾਂ ਖੁਦ ਕਹਿੰਦੇ ਤੁਸੀਂ ਪੈਸੇ ਲਾਉਣੇ, ਫੁੱਲ ਤਸੱਲੀ ਕਰਕੇ ਆ ਕੇ ਲੈ ਕੇ ਜਾਓ।
ਫੋਨ ਤੇ ਤਾਂ ਤੁਹਾਨੂੰ ਪਸ਼ੂ ਵਿਖਾਤੇ ਆ, ਜਿਹਦੇ ਪਸੰਦ ਆਉਂਦਾ ਤੁਹਾਨੂੰ ਵਾਰੀ-ਵਾਰੀ ਹਰੇਕ ਪਿੰਡ 'ਚ ਗੇੜੇ ਨਹੀਂ ਕੱਢਣੇ ਪੈਂਦੇ। ਘਰੇ ਬੈਠੇ ਵੀਡੀਓ ਵੇਖੋ, ਜਿਹੜਾ ਜਾਨਵਰ ਤੁਹਾਡੇ ਪਸੰਦ ਆ ਗਿਆ, ਪਿੰਡ ਦਾ ਤੁਹਾਨੂੰ ਪਤਾ ਲੱਗ ਗਿਆ, ਜਾਨਵਰ ਦਾ ਪਤਾ ਲੱਗ ਗਿਆ, ਉਦੋਂ ਬਾਅਦ 'ਚ ਅਗਲੇ ਦੇ ਘਰੇ ਜਾਓ, ਆਪਦੀ ਤਸੱਲੀ ਕਰਕੇ ਜਾਨਵਰ ਲਓ। ਐ ਨਾ ਹੋ ਕਿ ਵੀਡੀਓ ਤੇ ਪਸੰਦ ਕਰ ਲਓ ਤੇ ਆਨਲਾਈਨ ਹੀ ਮੰਗਾ ਲਓ। ਏਸੀ ਵਾਲਾ 16 ਤੇ ਛੱਡਿਆ ਹੁੰਦਾ, ਕਮਰਾ ਠੰਡਾ ਹੁੰਦਾ ਤੇ ਮੌਜ ਨਾਲ ਪਏ ਉੱਥੇ ਹੀ ਮੰਗਾ ਲੈਂਦੇ ਆ। ਤੇ ਸਾਰੇ ਬੰਦੇ
ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਕਈ ਮਾੜੇ ਬੰਦੇ ਉਹ ਇਦਾਂ ਭੇਜ ਦਿੰਦੇ, ਫਿਰ ਉਹ ਚੰਗਿਆਂ
ਜਾਣ ਕੇ ਮਾੜਾ ਪਸ਼ੂ ਭੇਜਦੇ, ਕਈ ਕੰਮ ਹੀ ਇਹ ਕਰਦੇ ਆ।
ਦਾ ਵੀ ਗਲਤ ਕੰਮ ਖਰਾਬ ਹੋ ਜਾਂਦਾ, ਅਗਲਾ ਫਿਰ ਯਕੀਨ ਨਹੀਂ ਕਰਦਾ ਕਿਸੇ ਤੇ। ਇਹ ਚੀਜ਼ਾਂ।
ਇਹ ਤੁਹਾਨੂੰ ਵੀ ਭਰਾਵੋ ਪਤਾ, ਹਰੇਕ ਫੀਲਡ 'ਚ, ਹਰੇਕ ਖਿੱਤੇ 'ਚ ਚੰਗੇ ਬੰਦੇ ਵੀ ਹੈਗੇ ਆ, ਮਾੜੇ ਬੰਦੇ ਵੀ ਹੈਗੇ ਆ।
ਪਰ ਐਂ ਆ, ਜਿਹਨੇ ਕੰਮ ਲੰਮਾ ਸਮਾਂ ਕਰਨਾ, ਉਹ ਮਾੜਾ ਕੰਮ ਨਹੀਂ ਕਰਦਾ।
ਹਾਂ, ਉਹਨੂੰ ਤਾਂ ਚੰਗਾ ਬਣ ਕੇ ਹੀ ਚੱਲਣਾ ਪੈਣਾ।
ਨਹੀਂ ਦਿੰਦਾ ਗਿਆ, ਉਹਨੂੰ ਪਤਾ ਮੁੜ ਕੇ ਕੰਮ ਖਰਾਬ ਹੋ ਜਾਊਗਾ। ਜਿਹਨੇ ਇੱਕ ਅੱਧਾ ਕਰਨਾ, ਉਹੀ ਬੰਦਾ ਉਹ ਜਿਹਾ ਕੰਮ ਕਰੂਗਾ।
ਸਹੀ ਆ। 53,000 ਦੀ ਦੇ ਦੇਣੀ ਆ, ਛੋੜ ਛੱਪਾ ਮਾਨਤਾਨ ਹੋ ਜੂ। ਦੁੱਧ 15-16 ਕਿਲੋ ਮੰਨ ਕੇ ਲਿਓ, ਹੋ ਸਕਦਾ 17 ਪਿਆ ਜੇ, 18 ਪਿਆ ਜੇ ਪਹਿਲਾਂ ਨੇ।
ਵੱਧ ਹੀ ਪਿਆ ਜੂਗੀ ਦੁੱਧ ਤਾਂ, ਆਪਾਂ ਉਹਨਾਂ ਕਹਿ ਕੇ ਦੇਣਾ, ਆਪਾਂ ਘੱਟ ਕਹਿ ਕੇ ਦੇਣੀ ਆ।
ਹਾਂ, ਮੱਝਾਂ ਵਰਗੀਆਂ ਵਹਿੜਾਂ ਤੇ ਮੱਝ ਇੰਨੇ ਦੁੱਧ ਵਾਲੀ ਲਓਗੇ 1.25 ਲੱਖ ਦੀ ਆਉਣੀ ਹੈ ਤੇ ਫੰਡਰ ਮੱਝ ਵਾਲਾ ਮੁੱਲ ਹੈ। ਫੰਡਰ ਮੱਝ 50-55 ਹਜ਼ਾਰ ਦੀ ਵਿਕ ਜਾਂਦੀ ਆ ਤੇ 1.25 ਲੱਖ ਵਾਲੀ ਮੱਝ ਦੇ ਬਰੋਬਰ ਹੀ ਇਹਨਾਂ ਨੇ ਦੁੱਧ ਪਿਆ ਦੇਣਾ। ਤੇ ਆ ਵੇਖ ਲਓ, ਵੀਡੀਓ ਬਣਾਉਣ ਲੱਗਿਆਂ ਧੁੱਪੇ ਹੀ ਖੜੀਆਂ, ਊਂ ਤਾਂ ਵੀਰ ਦੇ ਅੰਦਰ ਹੁੰਦੀਆਂ, ਪਰ ਵੀਡੀਓ ਬਣਾਉਣੀ ਕਰਕੇ ਅੰਦਰ ਜਗ੍ਹਾ ਦੀ ਥੋੜੀ ਜਿਹੀ ਦਿੱਕਤ ਆ, ਤਾਂ ਵੀਹ 'ਚ ਕੱਢ ਲਈਦੀਆਂ ਤੇ ਮੌਜ ਨਾਲ ਖੜੀਆਂ। ਲਾ ਇੱਥੇ ਆ ਜਾ ਬਾਈ।
ਇਹ ਪਹਿਲਾ ਸੂਆ ਸੂੰਦੀ ਆ, ਛਿੱਕ ਦੇ ਦੰਦ ਚੁੱਕੇ ਹੋਏ ਆ।
ਠੀਕ ਹੈ।
ਤੇ ਸੀਲ ਇਹ ਵੀ ਵੇਖ ਲਾ, ਕੋਈ ਆਇਆ ਨਹੀਂ ਵੀ ਲੱਤ ਛੱਡ ਮਾਰੂਗੀ ਲੈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਇਹ ਵੀ ਵੱਧ ਪਿਆ ਜੇ, ਪਰ ਆਪਾਂ 15 16 ਕਹਿ ਕੇ ਇਹ ਦੇਵਾਂਗੇ।
15 16।
ਦੁੱਧ ਵੱਧ ਪਿਆਊਗੀ, ਘੋੜੇ ਜਿੱਡੀ ਵਹਿੜ ਆ ਯਾਰ, ਕੋਠੇ ਜਿੱਡੀ ਆ।
ਸਹੀ ਆ।
ਪਲੀ ਪੁਲੀ ਆ ਬਾਈ, ਕਿਸੇ ਪਾਸੋਂ ਹੋਣੀ ਨਹੀਂ ਹਜੇ, ਢਿੱਲਾ ਐ, ਦਿਨ ਲੈ ਜੇ, 4 ਲੈ ਜੇ, 5 ਲੈ ਜੇ।
ਠੀਕ ਹੈ।
ਇੰਨੇ ਕੁ ਦਿਨ ਲੈ ਜੇ।
ਕੱਢ ਬਾਹਰ ਨੂੰ। ਦੋਸਤੋ, ਸਾਰਿਆਂ ਨਾਲੋਂ ਚੰਗੀ ਵਹਿੜ ਆ 3 ਨੰਬਰ। ਬਾਕੀ ਆਪੋ ਆਪਣੀ ਪਸੰਦ ਹੈ, ਮੈਨੂੰ ਇਹ ਵੱਧ ਚੰਗੀ ਲੱਗੀ, ਬਾਕੀ ਜਿਹਨੂੰ ਜਿਹੜੀ ਵੀ ਚੰਗੀ ਲੱਗਦੀ ਆ।
ਤੇ ਅਗਲਾ ਆਪਦਾ ਤਸੱਲੀ ਕਰਕੇ ਸੌਦਾ ਕਰ ਲੇ। ਮੰਨ ਲਓ ਹੁਣ ਤਿੰਨ ਦਾਲਾਂ ਪਈਆਂ, ਦੋ ਸਬਜ਼ੀਆਂ, ਇੱਕ ਦਾਲ ਆ, ਕੋਈ ਵੱਧ ਸਵਾਦ ਹੋਊ, ਕੋਈ ਘੱਟ ਹੋਊ, ਆਪੋ ਆਪਣੀ ਪਸੰਦ ਹੁੰਦੀ ਆ। ਬਾਕੀ ਮੈਨੂੰ ਸਾਰਿਆਂ ਨਾਲੋਂ ਚੰਗੀ ਵੈੜ ਆ ਲੱਗੀ ਆ।
ਰੰਗ ਬੰਨ ਚ ਸਾਰੇ ਵਧੀਆ।
ਹਾਂ, ਦੁੱਧ 15-16 ਹੀ ਮੰਨ ਲਿਓ, ਬਾਈ ਕਹਿੰਦਾ ਦੁੱਧ ਵੱਧ ਪਿਆਊਗੀ। ਘੋੜੀ ਵਰਗੀ ਵੱਛੀ, ਪਹਿਲਾ ਸੂਆ, ਨਵਾਂ ਹਾਣ, ਕੱਦ ਵੱਡਾ, ਵਜਨ ਫੁੱਲ ਆ, ਕੱਲਾ ਕੱਲਾ ਥਾਣ ਆ, ਵਲ ਢਿੱਲਾਂ ਬਾਕੀ ਆ, ਬਾਕੀ ਦਿਨ ਇਹਨੇ ਲੈ ਜਾਣੇ ਆ। ਜਿੱਦਣ ਤਿਆਰ ਹੋ ਜਾਂਦੀ ਆ, ਲੈਟ ਕੇ ਸੂ। ਮੁੱਲ ਜਾਇਜ਼ ਆ, ਨਿੱਕਾ ਜਿਹਾ ਆਪਾਂ ਬਾਹਲਾ ਨਾ ਕਰਦੀ ਹੁਣ।
ਕਿਸੇ ਕੋਲੇ ਹੁੰਦੀ 70 72 ਮੰਗਦਾ।
ਨਹੀਂ, ਆਪਾਂ ਨਿੱਕਾ ਜਿਹਾ ਹੀ ਕਰਨਾ।
ਆਪਾਂ ਬਾਹਲਾ ਮੁੱਲ ਕਰਨੀ।
ਵੇਚਣ ਵਾਲੀ ਗੱਲ ਆਪਾਂ 58 ਦੀ, 58,000 ਦੀ ਦੇ ਦੇਣੀ ਆ।
60 ਚੋਂ 2000 ਛੱਡਾਂਗੇ। ਪਰ ਤੀਰ ਤਾਂ ਵੇਖ ਲੈ।
ਲੋਕਾਂ ਕੋ ਕੋਈ 70 75 ਨਹੀਂ ਬਾਈ ਕਹਿੰਦਾ, ਪਰ ਘੋੜੀ ਵਰਗੀ ਵੱਛੀ ਆ, ਫੁੱਲ ਸੋਹਣੀ। ਮਾਨ ਤਾਨ ਛੋੜ ਛੱਪਾ ਥੋੜਾ ਥੋੜਾ, ਚਲੋ ਸਾਰੇ ਨਗਾਂ ਚ ਹੋ ਜੂ, ਭਾਵੇਂ ਇੱਕ ਨਗ ਲੈ ਲਓਗੇ ਥੋੜਾ ਹੋ ਜੂ, ਜੋੜਾ ਲੈ ਲਓਗੇ ਵੱਧ ਹੋ ਜੂ। ਇਹ ਤੇ ਆ ਜਾ ਬਾਈ।
ਇਹ ਦੂਜਾ ਸੂਆ ਸੂੰਦੀ ਆ, ਪਹਿਲਾ ਸੂਏ ਦਾ ਮਾਲਕ ਨੇ ਦੱਸਿਆ ਵੀ 19 ਲੀਟਰ ਦੁੱਧ ਪਾਇਆ ਹੋਇਆ।
ਠੀਕ ਹੈ।
ਇਹ ਲੈ ਜੂਗੀ ਹਫਤਾ, ਇੱਕ ਹਫਤੇ ਦੀ ਕੱਚੀ ਆ।
ਕਿੰਨੇ ਦੀ?
ਅੱਜ ਆਪਾਂ 65,000 ਰੁਪਏ ਦੇ ਦੇਣੀ।
ਅੱਜ 65,000 ਦੀ ਦੇ ਦੇਣੀ, ਹਫਤੇ ਦੀ ਕੱਚੀ ਆ, ਦੂਜਾ ਸੂਆ ਸੂੰਦੀ ਆ, 19 ਲੀਟਰ ਦੁੱਧ ਦਿੱਤਾ ਪਹਿਲਾਂ ਨੇ। ਡੱਬੀ ਵੈੜ ਪ੍ਰਿੰਟ ਵਾਲੀ ਵੈੜਾਂ ਤਾਂ ਦੂਜੀਆਂ ਵੀ ਚੰਗੀਆਂ ਤੇ ਵੈੜ ਇਹ ਵੀ ਚੰਗੀ ਆ। ਗੋਕੇ ਨੂੰ 15-20 ਕਿਲੋ ਦੁੱਧ ਕੋਈ ਬਾਹਲਾ ਨਹੀਂ, ਇਹਦਾ ਨਾਰਮਲ ਹੀ ਪਿਆਉਂਦੀਆਂ, ਕਿਉਂਕਿ ਜੇ ਤਾਂ ਵਾਲੇ ਪਾਸੇ ਨੂੰ ਵੇਖੀਏ ਇਹਦਾ ਫਿਰ 30 30, 40 40, 50 50, 60 60 ਲੀਟਰ ਵੀ ਦੁੱਧ ਦੇ ਦਿੰਦੀਆਂ।
ਸੀਲ ਸਾਊ ਜਿਹੜੀ ਗਾਂ ਮਰਜ਼ੀ ਥੱਲੇ ਬਹਿ ਜਾਓ ਆਪਣੇ ਸਾਰੀਆਂ।
ਤੇ 15-20 ਕਿਲੋ ਦਾ ਦਰਮਿਆਨੀ ਵੈੜ ਆਮ ਹੀ ਪਿਆ ਹੁੰਦੀ ਹੈ। ਬਾਕੀ ਅੱਗੇ ਸੇਵਾ ਵੀ ਹੁੰਦੀ ਆ, ਤੇ ਜੇ ਗਰਮੀ 'ਚ ਪੱਠੇ ਜਾਂ ਦਾਣਾ ਪਾਉਣ ਦੀ ਤਾਂ ਗੱਲ ਦੂਰ ਦੀ ਰਹਿ ਗਈ, ਧੁੱਪੇ ਹੀ ਬੰਨੀ ਰੱਖੀ, ਛਾਵੇਂ ਕੀਤੀ ਨਾ, ਪਾਣੀ ਪਿਆਇਆ ਹੀ ਨਾ, ਤਿਹਾਈ ਖੜੀ ਰਹੀ, ਫੇਰ ਤਾਂ ਬਾਲਟੀ ਦੁੱਧ ਦੀ ਕਾਹਦੀ ਭਰਨੀ ਆ। ਜੇ ਵਧੀਆ ਸੇਵਾ ਕਰੋਗੇ, ਦਾਣਾ ਦੱਪਾ ਪਾਓਗੇ ਤੇ 18-20 ਕਿਲੋ ਖੁੱਲਾ ਦੁੱਧ ਪਿਆ ਦੇਣਾ ਡੱਬੀ ਵੈੜ ਨੇ। 65,000 ਦੀ ਦੇ ਦੇਣੀ ਆ, ਹਫਤੇ ਦੀ ਕੱਚੀ ਆ। ਸਾਰੀਆਂ ਚਮਕ ਦਮਕ ਵਾਲੀਆਂ ਵੈੜਾਂ, ਜਿਹੜੀ ਮਰਜ਼ੀ ਲੈ ਲਓ। ਸੀਲ ਸਾਊ ਫੁੱਲ ਹੈ, ਮੋਟੇ ਮੋਟੇ ਥਾਣ ਆ।
ਸਾਈ ਆਪਾਂ ਕਿਸੇ ਵੀਰ ਦਾ ਵੀ ਸੌਦਾ ਹੁੰਦਾ, ਸਾਈ ਪਾਉਂਦਾ 5000 ਤੋਂ ਘੱਟ ਸਾਈ ਨਹੀਂ ਪਾਉਣੀ। ਅੱਗੇ ਇੱਕ ਬੰਦੇ ਨੇ 2000 ਰੁਪਇਆ ਪਾਇਆ, ਮੁੜ ਕੇ ਕਹਿੰਦਾ ਮੇਰਾ ਸਰਵਰ ਡਾਊਨ ਆ। ਮੈਨੂੰ ਦੂਜੇ ਬੰਦੇ ਨੇ ਸਾਰੀ ਪੇਮੈਂਟ ਪਾਤੀ, ਆਪਾਂ ਉਹਨੂੰ ਭੇਜਤੀ। ਫਿਰ ਉਹ ਬੋਲਦੇ ਆ ਸਾਡਾ ਬੇਜ਼ਬਾਨਾ ਹੋ ਗਿਆ ਜਾਂ ਉਹ ਹੋ ਗਿਆ, ਉਹ ਗਲਤ ਆ।
ਸਹੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਾਇਜ਼ ਜੇ ਮੁੱਲ, ਫੁੱਲ ਚੰਗੀਆਂ ਚਾਰ ਵਹਿੜਾਂ ਚੰਦ ਪੁਰਾਣੇ ਪਿੰਡ 'ਚ ਖੜੀਆਂ। ਪਾਲ ਨਾਂ ਬਾਈ ਦਾ, ਤੇ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਵਹਿੜਾਂ ਫੁੱਲ ਸੋਹਣੀਆਂ, ਇਹ ਨਹੀਂ ਹੋਊਗਾ ਵੀਡੀਓ ਤੇ ਪਸੰਦ ਕਰ ਲਓਗੇ, ਇੱਥੇ ਆ ਕੇ ਸੋਹਣੀਆਂ ਨਹੀਂ ਲੱਗਣਗੀਆਂ, ਮਰੀਆਂ ਹੰਬੀਆਂ ਜਿਹੀਆਂ ਹੋਣਗੀਆਂ, ਇਦਾਂ ਦੀ ਗੱਲ ਨਹੀਂ ਹੋਊ। ਪੂਰੀਆਂ ਭਾਰੀਆਂ ਸੁਨੱਖੀਆਂ ਵਹਿੜਾਂ, ਜਿਹੜੀ ਮਰਜ਼ੀ ਲੈ ਲਓ, ਫੁੱਲ ਵਜਨ ਵਾਲੀਆਂ ਵਹਿੜਾਂ ਸਾਰੀਆਂ ਹੀ।